Hello bro, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰਾਜਾ ਵਲੌਗਰ ਹਰਬੰਸਪੁਰ ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਅੱਜ ਆਪਣਾ ਨੈਕਸਟ ਵਲੌਗ ਆ ਬਾਈ ਜੀ। vlog ਦੋ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਕੁਝ ਦੱਸਣ ਨੂੰ ਤੇ ਬਹੁਤ ਬਹੁਤ ਜ਼ਿਆਦਾ ਮੋਟੀਵੇਸ਼ਨ ਕਰਨ ਨੂੰ ਮਿਲੂਗਾ। ਬਟ ਮੈਂ ਇੰਨਾ ਵੀ ਨਹੀਂ ਮੋਟੀਵੇਸ਼ਨ ਕਰ ਸਕਦਾ, ਮੈਂ ਕਿਤੇ ਇਨਫਲੂਐਂਸਰ ਨਹੀਂ ਵੱਡਾ ਬਣ ਚੁੱਕਿਆ, ਕਿਤੇ ਮੈਂ ਬਹੁਤ ਵੱਡਾ ਆਦਮੀ ਨਹੀਂ ਬਣ ਚੁੱਕਿਆ। ਜਸਟ ਆਪਾਂ ਭਰਾਵਾਂ ਤੌਰ ਤੇ ਗੱਲਬਾਤ ਕਰਾਂਗੇ, ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਕੁਛ ਵੀ ਆਪਣੀ ਲਾਈਫ ਦੇ ਵਿੱਚ ਚੱਲਦਾ, ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜੇ ਵੀ ਆਪਣੇ ਨੌਜਵਾਨ ਆ, ਬਟ ਕਿੱਧਰ ਜਾ ਰਹੇ ਆ, ਕੀ ਕਰ ਰਹੇ ਆ, ਬਟ ਉਹਨਾਂ ਬਾਰੇ ਆਪਾਂ ਕਨਵਰਸੇਸ਼ਨ ਕਰਨੀ ਆ ਬ్రో, that's right. ਆਪਾਂ ਜਾਣੀ ਕਿ ਹੱਸਮੁਖੀ ਆ ਜ਼ਿਆਦਾ, ਠੀਕ ਆ। ਹੋਰ ਸੁਣਾਓ, ਸਿਹਤਾਂ ਸਾਰੇ ਠੀਕ ਠਾਕ? ਆਪਣੀ ਫੈਮਿਲੀ ਦੇ ਵਿੱਚ ਸਾਰੇ ਖੁਸ਼ ਰਹੋ, ਆਪਣੇ ਮਾਂ ਪਿਓ ਦਾ ਖਿਆਲ ਰੱਖੋ, ਆਪਣੇ ਭੈਣ ਭਰਾ ਦਾ ਆਪਣੇ ਭੈਣ ਭਰਾ ਦੇ ਨਾਲ ਪਿਆਰ ਮੁਹੱਬਤ ਬਣਾਏ ਰੱਖੋ। ਹੋਰ ਸੁਣਾਓ, ਸਾਰੇ ਠੀਕ ਠਾਕ? ਆਪਣਾ vlog ਦੋ ਦੇ ਵਿੱਚ ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ। ਹੋਰ ਸੁਣਾਓ ਸਿਹਤਾਂ? ਅੱਜ ਆਪਾਂ ਇੱਕ ਟੌਪਿਕ ਤੇ ਗੱਲ ਕਰਨਾ ਚਾਹੁੰਦੇ ਆ ਵੀ ਜਿਹੜੀ ਮਿਹਨਤ ਆ ਨਾ, ਮਿਹਨਤ ਕੋਈ ਵੀ ਮਾੜੀ ਨਹੀਂ ਹੈਗੀ। ਜਿਹੜਾ ਬੰਦਾ ਮਿਹਨਤ ਕਰੂਗਾ ਉਹ ਆਪਣੀ ਲਾਈਫ ਦੇ ਵਿੱਚ ਬਹੁਤ ਕੁਝ ਸਕਸੈਸ ਪਾ ਲੂਗਾ। ਤੇ ਮਿਹਨਤ ਜਿਹੜੀ ਇੰਨੀ ਜ਼ਿਆਦਾ ਜ਼ਰੂਰੀ ਆ ਨਾ, ਭਾਵੇਂ ਜੋ ਕੁਛ ਮਰਜ਼ੀ ਕਰੋ ਬੰਦਾ, ਜਿਹੜੀ ਮਿਹਨਤ ਆ ਨਾ, ਮਿਹਨਤ ਕਦੇ ਨਾ ਕਦੇ ਫਲ ਭਾਗ ਲਾਉਂਦੀ ਆ ਆਪਣ ਆਪਣੇ ਰੁੱਖਾਂ ਨੂੰ। ਜਿਵੇਂ ਕਿ ਤੁਸੀਂ ਕੋਈ ਵੀ ਹਾਰਡ ਵਰਕ ਕਰਦੇ ਆ, ਮਿਹਨਤ ਆ ਨਾ, ਮਿਹਨਤ ਕਸ਼ ਬੰਦੇ ਆਪਾਂ ਬਹੁਤ ਉੱਚੇ ਮੁਕਾਮ ਤੱਕ ਜਾਂਦੇ ਦੇਖੇ ਆ। ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਆ, ਤੁਸੀਂ ਵੀ ਇੰਸਟਾਗ੍ਰਾਮ, ਟਵੀਟ, ਗੂਗਲ, ਜੋ ਵੀ ਸਭ ਕੁਝ ਆਪਾਂ ਚਲਾਉਂਦੇ ਆ, ਬਟ ਉਹਨਾਂ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ। ਤੇ ਆਪਣਾ ਇੱਕ ਆਪਾਂ ਨੂੰ ਇੱਕ ਇਹ ਬਹੁਤ ਵੱਡੀ ਮੋਟੀਵੇਸ਼ਨ ਆ। ਬਟ ਜਿਹੜਾ ਆਪਣੇ ਕੋਲ ਫੋਨ ਆ ਨਾ, ਇਹ ਚੰਗੇ ਪਾਸੇ ਵੀ ਯੂਸ ਹੋ ਸਕਦਾ ਆ, ਮਾੜੇ ਪਾਸੇ ਵੀ ਯੂਸ ਹੋ ਸਕਦਾ ਆ। ਇਹ ਫੋਨ ਹੀ ਬਹੁਤ ਵਧੀਆ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦੇ ਵਿੱਚ ਸਰਕਾਰਾਂ ਦਸਵੀਂ ਬਾਰ੍ਹਵੀਂ 'ਚ ਅੱਧੇ ਨਿਆਣੇ ਨੂੰ ਪਾਸ ਕਰਦੀਆਂ ਰਹਿੰਦੀਆਂ ਆ, ਠੀਕ ਆ। ਕੋਈ ਨੌਕਰੀ ਨਹੀਂ ਦਿੰਦਾ, ਕੋਈ ਕੁਛ ਨਹੀਂ ਦਿੰਦਾ। ਤੇ ਮੈਂ ਆਪਣਾ ਵੀ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗਾ ਗਾਈਸ, ਬਟ ਹੌਲੀ ਹੌਲੀ ਕਰਕੇ ਸ਼ੇਅਰ ਕਰਾਂਗੇ। ਆਪਣੀ ਫਸਟ ਵਲੋਗਿੰਗ ਸ਼ੁਰੂ ਕੀਤੀ ਆ, ਬਟ ਹੌਲੀ ਹੌਲੀ ਕਰਕੇ ਆਪਣਾ ਪਰਸਨਲ ਐਕਸਪੀਰੀਅੰਸ ਤੁਹਾਡੇ ਨਾਲ ਪੂਰਾ ਸ਼ੇਅਰ ਕਰਾਂਗੇ, ਠੀਕ ਆ ਬ్రో। ਤੇ ਮੈਂ ਇਹ ਕਹਿਣਾ ਚਾਹੁੰਦਾ ਆ ਵੀ ਜਾਣੀ ਕਿ ਬੰਦਾ ਬਹੁਤ ਵਧੀਆ ਤੇ ਮਿਹਨਤਕਸ਼ ਬੰਦਾ ਬਹੁਤ ਕੁਛ ਕਰ ਸਕਦਾ ਆ ਡੈਫੀਨੇਟਲੀ। ਮਤਲਬ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਿਹੜਾ ਇੱਕ ਇਨਸਾਨ ਆ ਨਾ, ਇਨਸਾਨ ਇਨਸਾਨ ਹੀ ਆਪਣੇ ਆਪ ਤੇ ਨਿਰਭਰ ਹੋ ਕੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ, ਜੋ ਕੁਛ ਕਹਿੰਦਾ ਕਰੀ ਜਾਣ ਦਿਓ। ਆਪਾਂ ਪਿਛਲੇ ਵਲੌਗ ਦੇ ਵਿੱਚ ਵੀ ਤੁਹਾਨੂੰ ਮੈਂ ਇਹੀ ਗਾਈਡ ਕੀਤਾ ਸੀ, ਬਟ ਤੁਸੀਂ ਪਿਛਲਾ ਵਲੌਗ ਦੇਖਿਓ, ਬਾਇਓ ਦੇ ਵਿੱਚ ਹੈਗਾ ਆਪਣੇ YouTube channel ਤੇ। ਤੇ ਮੈਂ ਇਹੀ ਕਹਿਣਾ ਚਾਹੁੰਦਾ ਆ ਕਿ ਜਿਹੜਾ ਬੰਦਾ ਮਿਹਨਤ ਕਰਦਾ ਆ, ਜਿਵੇਂ ਕਿ ਆਪਾਂ ਲਾ ਲਓ ਆਪਣੇ ਜਿਹੜੀ ਆਪਣੇ ਕੋਲ ਫੋਨ ਆ ਨਾ, ਜਿਹੜਾ ਆਪਣਾ ਫੋਨ ਆ, ਇਹ ਬਹੁਤ ਵੱਡੀ ਜਾਣੀ ਕਿ ਇਹਦੇ ਉੱਤੇ ਹੀ ਬੰਦਾ ਕੋਈ ਸਕਿੱਲ, ਕੋਈ ਵੀ ਕੋਰਸ, ਕੋਈ ਵੀ ਕ੍ਰੀਏਟਿਵ ਕੁਛ ਵੀ ਵਧੀਆ ਚੀਜ਼ ਕਰੇ ਹੈ ਨਾ, ਇਹੀ ਆਪਾਂ ਨੂੰ ਫੋਨ ਬਹੁਤ ਵਧੀਆ ਪੈਸੇ ਦੀ ਇਨਕਮ, ਬਹੁਤ ਵਧੀਆ ਕੁਛ ਨਾ ਕੁਛ ਆਪਾਂ ਦੇਖ ਸਕਦੇ ਹਾਂ। YouTube ਤੇ ਦੇਖ ਰਹੇ ਇੰਨੀ ਦੁਨੀਆ ਬੈਠੀ ਆ, ਉਹ ਕਿਤੇ ਆਪਾਂ ਕਿਤੇ ਪਾਗਲ ਥੋੜ੍ਹੀ ਆ, ਉਹ ਫੋਨ ਚੱਕ ਚੱਕ ਕੇ ਵੀਡੀਓ ਬਣਾਈ ਜਾਂਦੇ, ਵਲੋਗਿੰਗ ਕਰੀ ਜਾਂਦੇ ਆ, ਠੀਕ ਆ, ਹੋਰ ਕੁਛ ਕਰੀ ਜਾਂਦੇ ਆ, ਆਪਣੇ ਇੰਸਟਾਗ੍ਰਾਮ ਚੈਨਲ 'ਤੇ ਵੀਡੀਓ ਪਾਈ ਜਾਂਦੇ, ਫਨੀ ਪਾਈ ਜਾਂਦੇ ਆ, ਕੋਈ ਕੁਕਿੰਗ ਦੇ ਰਿਲੇਟਿਵ ਪਾਈ ਜਾਂਦਾ, ਕੋਈ ਕਾਹਦੇ ਰਿਲੇਟਿਵ ਪਾਈ ਜਾਂਦਾ, ਕੋਈ ਡਾਕਟਰ, ਕੋਈ ਫਿਟਨੈਸ ਦੇ ਬਾਰੇ, ਕੋਈ ਨਾ ਕੋਈ ਆਪਣੇ ਰਿਲੇਟਿਵ ਕੁਛ ਨਾ ਕੁਛ ਕੋਈ ਕੋਈ ਪਾਉਂਦੇ ਰਹਿੰਦੇ ਸਾਰੇ। ਉਹ ਤਾਂ ਪਾਉਂਦੇ, ਉਹਨਾਂ ਨੂੰ ਪਤਾ ਵਾ ਦੁਨੀਆ ਦੇਖੂਗੀ, ਫੋਲੋਵਰ ਵਧੂਗੇ ਸਾਡੇ, ਉਹੀ ਸਾਡਾ ਚੈਨਲ ਗਰੋ ਹੋਊਗਾ, ਠੀਕ ਆ, ਸਾਡੀ ਪਹਿਚਾਣ ਹੋਊਗੀ ਦੁਨੀਆ ਦੇ ਵਿੱਚ, ਅਸੀਂ ਬਹੁਤ ਵੱਡੇ ਇਨਸਾਨ ਬਣ ਜਾਵਾਂਗੇ। ਅਤੇ ਉਹ ਮਿਹਨਤ ਕਰਦੇ, ਮਿਹਨਤ ਕਰਨ ਦੇ ਵਿੱਚ ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ। ਆਪਣੀ ਮਿਹਨਤ ਦੇ ਵਿੱਚ ਜਾਰੀ ਰਹੋ, ਆਪਣਾ ਪਰਸਨਲ ਐਕਸਪੀਰੀਅੰਸ ਦੁਨੀਆ ਨਾਲ ਸ਼ੇਅਰ ਕਰੋ, ਦੁਨੀਆ ਤੁਹਾਨੂੰ ਡੈਫੀਨੇਟਲੀ ਦੇਖੂਗੀ ਵੀ ਤੁਸੀਂ ਕੀ ਕਰਦੇ ਲਾਈਫ ਦੇ ਵਿੱਚ। ਤੁਹਾਨੂੰ ਜੋ ਵੀ ਆਪਣੇ ਨਿਆਣੇ ਆਉਣ ਵਾਲੇ, ਜੋ ਵੀ ਯੂਥ ਆ, YouTube 'ਚ ਆਉਣਾ ਚਾਹੁੰਦਾ, ਬਟ ਕਿਤੇ ਵੀ ਕੋਈ ਵੀ ਪਲੇਟਫਾਰਮ 'ਤੇ ਆਉਣਾ ਚਾਹੁੰਦਾ ਆ, ਠੀਕ ਆ, ਮੈਂ ਇਹੀ ਕਹਿਣਾ ਚਾਹੁੰਦਾ ਆ ਵੀ ਤੁਹਾਨੂੰ ਕੋਈ ਵੀ ਬੱਚਾ, ਕੋਈ ਵੀ ਛੋਟੇ ਬੱਚੇ ਤੁਹਾਨੂੰ ਇਹ ਦੇਖ ਕੇ ਸਿੱਖਿਆ ਲੈਣ ਵੀ ਸਾਡੇ ਚਾਚੇ ਨਾਲ, ਡੈਡੀ ਨਾਲ, ਫੁੱਫੜ ਨਾਲ ਸਾਡੇ ਨਾਲ ਆਹ ਚੀਜ਼ ਕੀਤੀ, ਅਸੀਂ ਵੀ ਕੁਛ ਕਰਕੇ ਦਿਖਾਉਣਾ ਇਹਨਾਂ ਨੂੰ ਵੀ ਅਸੀਂ ਵੀ ਇਹਨਾਂ ਤੋਂ ਉੱਪਰ ਜਾਣਾ, ਉਹਨਾਂ ਨੂੰ ਵੀ ਆਪਣੇ ਆਪ 'ਤੇ ਮਾਣ ਮਹਿਸੂਸ ਹੋਵੇ ਵੀ ਇਹਨਾਂ ਸਾਡੇ ਲਈ ਕੁਛ ਵੀ ਚਾਚੇ ਨਾਲ, ਮਾਮੇ ਨਾਲ ਵੀ ਸਾਡੇ ਨਾਲ ਇੰਨਾ ਕੁਛ ਕੀਤਾ, ਸਟਰਗਲ ਕੀਤਾ, ਬਟ ਇਹ ਹੁਣ ਆਹ ਵਾਲਾ ਮੁਕਾਮ 'ਤੇ ਬੈਠਾ ਆ। ਅਤੇ ਮੇਰੇ ਕਹਿਣ ਦਾ ਮਤਲਬ ਹੀ ਇਹੀ ਆ, ਯਾਨੀ ਕਿ ਸਕਸੈਸ ਬਹੁਤ ਜ਼ਿਆਦਾ ਲਾਈਫ ਦੇ ਵਿੱਚ ਜ਼ਰੂਰੀ ਆ। ਅੱਜ ਕੱਲ੍ਹ ਦੁਨੀਆ ਭੱਜੋ ਨੱਠੀ ਆ, ਭੱਜੋ ਨੱਠੀ ਆ, ਜਿਹੜੀ ਸਕਸੈਸ ਹੈ ਨਾ ਉਹ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਣੇ ਆਪ ਦੇ ਵਿੱਚ ਕਦੇ ਵੀ ਆਪਣੇ ਆਪ ਨੂੰ ਨੀਵਾਂ ਨਾ ਸਮਝੋ। ਕੋਈ ਵੀ ਕੋਈ ਚੱਕਰ ਨਹੀਂ, ਜਿਹੜਾ ਕਹਿੰਦਾ ਕਰੀ ਜਾਣ ਦਿਓ। ਆਪਣਾ ਚੱਕੋ ਫੋਨ, ਵਲੋਗਿੰਗ ਸ਼ੁਰੂ ਕਰ ਦਿਓ। ਆਪਣੇ ਆਪ ਨੂੰ ਨਾ ਸੱਚੀ ਕਹਿੰਦਾ, ਮੇਰੇ ਤੋਂ ਲਿਖ ਕੇ ਲੈ ਲਓ ਕਾਗਜ਼ 'ਤੇ, ਪੰਜ ਸਾਲ ਜੇ YouTube ਨੂੰ ਦੇ ਤੇ ਨਾ ਤੁਸੀਂ, ਪੰਜ ਸਾਲ ਪੰਜ ਸਾਲ ਤੁਸੀਂ ਲਿਖ ਕੇ ਲੈ ਲਓ YouTube ਨੂੰ ਦੇ ਤੇ। ਹੌਲੀ ਹੌਲੀ ਹੁਣ ਮੈਂ ਕੱਲ੍ਹ ਵੀਡੀਓ ਪਾਈ, ਉਹ ਪਤਾ ਨਹੀਂ ਕਿੱਦਾਂ ਦੀ ਸੀ, ਕਿੱਦਾਂ ਦੀ ਨਹੀਂ, ਥੋੜ੍ਹੇ ਥੋੜ੍ਹੇ ਜਿਹੇ ਵਿਊ ਆਏ ਆ ਉੱਤੇ, ਇੰਨਾ ਕੋਈ ਚੱਕਰ ਨਹੀਂ ਹੈਗਾ, ਕੋਈ ਚੱਕਰ ਨਹੀਂ। ਮਹਾਰਾਜ ਮਹਾਰਾਜ ਤੰਦਰੁਸਤੀ ਬਖਸ਼ੇ, ਕੋਈ ਨਾ ਕੋਈ ਨਾ ਆਪਣਾ ਕਦੇ ਨਾ ਕਦੇ ਚੈਨਲ ਗਰੋ ਹੋਊਗਾ। ਆਪਣੀ ਆਹ ਦੂਜੀ ਵੀਡੀਓ ਆ, ਤੁਹਾਨੂੰ ਸ਼ੇਅਰ ਕਰ ਰਿਹਾ ਆਪਣਾ ਪਰਸਨਲ ਐਕਸਪੀਰੀਅੰਸ, ਜੋ ਵੀ ਤੁਹਾਡੇ ਨਾਲ ਗੱਲਬਾਤ ਕਰ ਰਿਹਾ। ਮੈਨੂੰ ਆਪਣੇ ਆਪ 'ਤੇ ਜੋ ਵੀ ਮਾਣ ਮਹਿਸੂਸ ਹੁੰਦਾ, ਆਪਾਂ ਕੋਈ ਗੱਲਬਾਤ ਕਰ ਰਹੇ, ਭਰਾ ਆਪ ਨੂੰ ਦੇਖ ਰਹੇ ਆ, ਭੈਣਾਂ ਦੇਖ ਰਹੀਆਂ, ਹੋਰ ਵੀ ਕੋਈ ਦੇਖੂਗਾ ਆਪਾਂ ਨੂੰ ਵੀ ਮੁੰਡਾ ਵਧੀਆ ਮੋਟੀਵੇਸ਼ਨ ਕਰ ਰਿਹਾ ਆ। ਬਟ ਮੈਂ ਇੰਨਾ ਵੀ ਨਹੀਂ ਕਿਤੇ ਆਪਣੇ ਆਪ ਨੂੰ ਉੱਚਾ ਹਾਈ ਸਮਝਦਾ ਵੀ ਮੈਂ ਮੋਟੀਵੇਸ਼ਨ ਕਰ ਰਿਹਾ, ਮੈਂ ਇੰਨਾ ਵੱਡਾ ਬਣ ਗਿਆ ਵੀ ਮੋਟੀਵੇਸ਼ਨ ਕਰ ਰਿਹਾ। ਆਪਾਂ ਜਸਟ ਕਨਵਰਸੇਸ਼ਨ ਕਰ ਰਹੇ ਹਾਂ ਵੀ ਆਉਣ ਵਾਲੇ ਯੂਥ ਨੂੰ ਆਪਾਂ ਵਧੀਆ ਇੱਕ ਚੰਗੀ ਸਿਹਤ ਦਈਏ ਅਤੇ ਚੰਗੀ ਫਿਟਨੈਸ ਦੇ ਰਿਲੇਟਿਵ ਵੀ ਆਪਾਂ ਨੈਕਸਟ ਵੀਡੀਓ ਪਾਵਾਂਗੇ ਵੀ ਖਾਣ ਪੀਣ ਬਾਰੇ ਕੀ ਚੀਜ਼ ਤੇ ਆਪਾਂ ਨੂੰ ਕੀ ਖਾਣਾ ਚਾਹੀਦਾ, ਕੀ ਆਪਣੀ ਬੋਡੀ ਲਈ ਸਹੀ ਆ, ਕੀ ਬੈਨੀਫਿਟ ਆ, ਕੀ ਆਪਣੀ ਬੋਡੀ ਲਈ ਰੋਂਗ ਚੀਜ਼ ਆ, ਉਹ ਆਪਾਂ ਵੀ ਨੈਕਸਟ ਵਲੌਗ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਤੇ I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਆਪਣਾ ਇਹ ਅੱਜ ਦੂਜਾ ਵਲੌਗ ਸੀ ਤੇ ਤੀਜਾ ਵਲੌਗ ਵੀ ਆਊਗਾ, ਠੀਕ ਆ। ਸਾਰਿਆਂ ਨਾਲ ਪਿਆਰ ਭਰੀ ਪਿਆਰ ਦੇਣਾ, ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਤੇ ਇੰਨਾ ਕੀ ਆਪਾਂ ਗੱਲਾਂ ਬਾਤਾਂ ਸਾਰੇ ਜਾਣੇ ਕਰਦੇ ਰਹਿਣਾ, ਠੀਕ ਆ। ਜ਼ਿੰਦਗੀ ਆ, ਜਿਓ, ਨਜ਼ਾਰੇ ਲਓ। ਮਹਾਰਾਜ ਨਾਲ ਚੁਰਾਸੀ ਲੱਖ ਬਾਅਦ ਇਹ ਜੂਨ ਦਿੱਤੀ ਆ ਤੁਹਾਨੂੰ, ਇੰਜੋਏ ਕਰੋ ਆਪਣੀ ਲਾਈਫ ਦੇ ਵਿੱਚ, ਆਪਣੇ ਮਾਂ ਪਿਓ ਦਾ ਕਹਿਣਾ ਮੰਨੋ, ਆਪਣੇ ਭੈਣ ਭਰਾ ਨਾਲ ਪਿਆਰ ਰੱਖੋ, ਸਾਰਿਆਂ ਨਾਲ ਹੱਸ ਖੇਡ ਕੇ ਗੱਲਾਂ ਕਰੋ। ਪਿਆਰ ਵੰਡੂਗੇ ਪਿਆਰ ਮਿਲੂਗਾ। ਕਿਸੇ ਨੂੰ ਜਾਂ ਜੇ ਤੁਸੀਂ ਰਸਤੇ ਦੇ ਵਿੱਚ ਜਾ ਰਹੇ, ਨਾਲ ਤੁਹਾਡੇ ਕੋਈ ਵੀ ਫਰੈਂਡ ਆ ਜਾਂ ਕੁਛ ਵੀ ਆ, ਚਾਚਾ, ਤਾਇਆ, ਫੁੱਫੜ, ਅੰਕਲ ਕੋਈ ਵੀ, ਉਹਨੂੰ ਤੁਸੀਂ ਬਸ ਤੁਸੀਂ ਉਹਨੂੰ ਇੰਨੀ ਗੱਲ ਕਹਿ ਦਿਓ ਕਿ ਅੱਜ ਤੁਸੀਂ ਸੋਹਣੇ ਬਹੁਤ ਲੱਗ ਰਹੇ ਆ, ਠੀਕ ਆ ਜੀ, ਤੁਸੀਂ ਸੋਹਣੇ ਬਹੁਤ ਲੱਗ ਰਹੇ, ਅੱਜ ਤਾਂ ਬੜੀ ਟੌਰ ਕੱਢੀ। ਅਗਲੇ ਦਾ ਦਿਨ ਬਣ ਜਾਣਾ, ਨਾਲੇ ਅਗਲੇ ਨਾਲ ਥੋੜ੍ਹੀ ਜਿਹੀ ਹਲਕੀ ਜਿਹੀ ਸਮਾਈਲ ਦੇ ਦੇਣੀ ਆ। ਹੱਸਦਿਆਂ ਦੇ ਘਰ ਵੱਸਦੇ, ਹੱਸਣਾ ਬਹੁਤ ਜ਼ਿਆਦਾ ਜ਼ਰੂਰੀ ਆ। ਆਪਣੀ ਲਾਈਫ ਦੇ ਵਿੱਚ ਹੱਸਿਆ ਕਰੋ, ਠੀਕ ਆ। ਕਦੇ ਵੀ ਮਾਈਂਡ 'ਚ ਸੋਚਿਆ ਨਾ ਕਰੋ ਵੀ ਆਹ ਟੈਨਸ਼ਨ ਆਹ ਸਭ ਕੁਝ ਹੋ ਜਾਣਾ, ਮਹਾਰਾਜ ਆਪੇ ਕਰਨੇ ਵਾਲਾ ਸਭ ਕੁਝ, ਸਾਰਾ ਕੁਝ ਸੈੱਟ ਹੋ ਜਾਣਾ ਆ। ਮਹਾਰਾਜ ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ। ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਕਿ ਕੋਈ ਵੀ ਤੁਹਾਨੂੰ ਰਸਤੇ ਦੇ ਵਿੱਚ ਦਿਖਦਾ ਨਾ, ਉਹਨੂੰ ਇੱਦਾਂ ਕਹਿ ਦਿਓ ਕਿ ਅੱਜ ਯਾਰ ਤੂੰ ਤਾਂ ਬਾਹਲਾ ਹੀ ਸੋਹਣਾ ਲੱਗ ਰਿਹਾ, ਅੱਜ ਤੂੰ ਬਾਹਲੀ ਇਹ ਪੱਗ ਬਹੁਤ ਸੋਹਣੀ ਬੰਨੀ ਹੋਈ ਆ, ਠੀਕ ਹੈ। ਜਿਹੜਾ ਵੀ ਤੁਹਾਡੀ ਲਾਈਫ ਦੇ ਵਿੱਚ ਤੁਰਦਾ ਆਉਂਦਾ ਜਾਂਦਾ ਕੋਈ ਵੀ ਦਿਖਦਾ, ਜੇ ਕਿਸੇ ਨੂੰ ਨਾ ਆਪਣੇ ਦਿਲ ਦੇ ਵਿੱਚੋਂ ਕੋਈ ਚਾਰ ਅਕਸ਼ਰ ਕੋਈ ਵਧੀਆ ਜੇ ਇਹਨੂੰ ਬੋਲਦੇ ਨਾ, ਉਹਦੇ ਉਹਨੇ 'ਚ ਉਹਦਾ ਦਿਲ ਬਣ ਜਾਣਾ, ਨਾਲੇ ਉਹਨਾਂ ਹਲਕੀ ਜਿਹੀ ਸਮਾਈਲ ਦੇ ਦੇਣੀ ਆ। ਉਹਨਾਂ ਫਿਰ ਲਾਈਫ ਦੇ ਵਿੱਚ ਸੋਚਣਾ ਯਾਰ ਮੈਨੂੰ ਪੂਰੇ ਦਿਨ ਦੇ ਵਿੱਚ ਕਿਸੇ ਨਾਲ ਯਾਰ ਮੈਨੂੰ ਅੱਜ ਤੱਕ ਪੂਰੇ ਚੌਵੀ ਘੰਟੇ ਦੇ ਵਿੱਚ ਵਿੱਚ ਮੈਨੂੰ ਮੇਰੇ ਫੈਮਿਲੀ ਨਾਲ ਵੀ ਨਹੀਂ ਯਾਰ ਇੱਦਾਂ ਮੈਨੂੰ ਕਿਹਾ ਵੀ ਤੂੰ ਸੋਹਣਾ ਬਹੁਤ ਲੱਗ ਰਿਹਾ, ਅੱਜ ਪੱਗ ਬੰਨੀ, ਤੂੰ ਕੁੜਤਾ ਪਜਾਮਾ ਪਾਇਆ, ਤੂੰ ਸ਼ਰਟ ਪਾਈ ਆ। ਉਹਨਾਂ ਆਪਣੇ ਮਾਈਂਡ 'ਤੇ ਸੋਚਣਾ ਵੀ ਆਹ ਮੁੰਡਾ ਆ ਯਾਰ, ਪਤਾ ਨਹੀਂ ਕੌਣ ਸੀਗਾ ਇਹ, ਤੇ ਇਹਨਾਂ ਮੈਨੂੰ ਵੀ ਕਿਹਾ ਭਾਜੀ ਤੁਸੀਂ ਤਾਂ ਸੋਹਣੇ ਬਹੁਤ ਲੱਗ ਰਹੇ, ਤੁਸੀਂ ਪੱਗ ਬੰਨੀ, ਚਾਚਾ ਜੀ ਤੁਸੀਂ ਤਾਂ ਕੁੜਤਾ ਪਜਾਮਾ ਪਾਇਆ ਹੋਇਆ ਵਾ। ਇੰਨੀ 'ਚ ਅਗਲੇ ਦਾ ਦਿਨ ਬਣ ਜਾਣਾ, ਇੰਨੀ 'ਚ ਅਗਲਾ ਖੁਸ਼ ਹੋ ਜਾਣਾ, ਅਗਲੇ ਨਾਲ ਤੁਹਾਨੂੰ ਵੀ ਹਲਕੀ ਜਿਹੀ ਸਮਾਈਲ ਦੇ ਦੇਣੀ ਆ। ਹਲਕੀ ਜਿਹੀ ਸਮਾਈਲ, ਦੁਨੀਆ ਨੂੰ ਹਸਾਵਾਂਗੇ, ਦੁਨੀਆ ਹੱਸੂਗੀ, ਪਿਆਰ ਵੰਡਾਂਗੇ, ਦੁਨੀਆ ਪਿਆਰ ਕਰੂਗੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਬੰਦਾ ਬੰਦੇ ਨੂੰ ਮਾਰ ਕੇ ਖਾਣ ਨੂੰ ਫਿਰਦਾ ਆ, ਠੀਕ ਆ ਨਾ। ਪਿਆਰ ਵੰਡੋ, ਪਿਆਰ ਦੁਨੀਆ ਦੇਵੇਗੀ। ਤੇ ਇਹੀ ਮੇਰੇ ਕਹਿਣ ਦਾ ਮਤਲਬ ਆ ਵੀ ਤੁਸੀਂ ਆਪਣੇ ਆਪ ਦੇ ਵਿੱਚ ਕੇਅਰਫੁਲ ਰਹੋ, ਸਾਰਿਆਂ ਨੂੰ ਰਿਸਪੈਕਟ ਦਿਓ, ਪਿਆਰ ਕਰੋ ਤੇ ਫੈਮਿਲੀ ਦੇ ਵਿੱਚ, ਆਪਣੀ ਫੈਮਿਲੀ ਦੇ ਵਿੱਚ ਹੀ ਆਪਣੇ ਮਾਂ ਪਿਓ ਦੀ ਰਿਸਪੈਕਟ ਕਰੋ। ਮਹਾਰਾਜ ਤੁਹਾਨੂੰ ਰੰਗ ਭਾਗ ਰੰਗ ਭਾ ਭਾਗ ਲਾਵੇ, ਤੰਦਰੁਸਤੀਆਂ ਬਖਸ਼ੇ। ਤੇ ਆਪਣਾ ਇੱਦਾਂ ਹੀ ਵਲੋਗ ਆਪਣੇ ਹਾਸੀਆਂ ਖੇਡੀਆਂ ਵਾਲੇ, ਮੋਟੀਵੇਸ਼ਨ ਵਾਲੇ ਬਹੁਤ ਵਧੀਆ ਵਲੋਗ ਆਪਣੇ ਆਉਂਦੇ ਰਹਿਣੇ ਆ। ਹੋਰ ਸੁਣਾਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਮੇਰਾ ਭਰਾ ਲਾਈਕ ਕਰ ਦਿਓ, ਜੇ ਦਿਲ ਕੀਤਾ ਸ਼ੇਅਰ ਵੀ ਕਰ ਦਿਓ, ਠੀਕ ਆ, ਜੇ ਆਪਣਾ ਵਲੋਗ ਵਧੀਆ ਲੱਗਿਆ। ਤੇ ਤੁਹਾਨੂੰ ਪਤਾ ਯਾਰ ਬਾਂਹ ਜੀ ਥੱਕ ਜਾਂਦੀ ਆ, ਡੋਲੇ ਵੀ ਤੁਹਾਨੂੰ ਪਤਾ ਭਾਰੇ ਭਾਰੇ ਜੇ ਆਪਣੇ।
ਠੀਕ ਆ, ਫੋਨ ਉੱਥੇ ਚੱਕਿਆ ਹੋਇਆ, ਥੋੜੀ ਬਾਂਹ ਥੱਕ ਜਾਂਦੀ। ਮੇਰਾ ਭਰਾ ਲਾਈਕ ਕਰ ਦਿਓ, ਠੀਕ ਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਜੇ ਦਿਲ ਕੀਤਾ, ਸਬਸਕ੍ਰਾਈਬ ਵੀ ਕਰ ਲਿਓ। ਆਪਣੇ ਘੈਂਟ ਘੈਂਟ ਵਲੌਗ ਆਉਂਦੇ ਰਹਿਣੇ ਆ। ਹੋਰ ਸੁਣਾਓ ਸਾਰੇ? I hope ਤੁਸੀਂ ਸਾਰੇ ਫੈਮਿਲੀ ਦੇ ਵਿੱਚ ਵਧੀਆ ਰਹੋ ਤੇ ਗੁੱਡ ਰਹੋ, ਆਪਣੇ ਮਾਪਿਓ ਦਾ ਕਹਿਣਾ ਮੰਨੋ, ਜਿੱਥੇ ਦਿਲ ਕਰਦਾ ਉੱਥੇ ਨਾ ਜਾਓ, ਆਪਣੇ ਮਾਪਿਓ ਦੀ ਰਜ਼ਾ ਦੇ ਵਿੱਚ ਰਹੋ, ਜਿੱਥੇ ਮਾਪੇ ਕਹਿੰਦੇ ਉੱਥੇ ਜਾਓ। ਪਿਆਰ ਵੰਡੂਗੇ ਤੇ ਪਿਆਰ ਮਿਲੂਗਾ। I hope respect life ਦੇ ਵਿੱਚ ਜਿੰਨੀ ਜ਼ਿਆਦਾ ਰਿਸਪੈਕਟ ਕਮਾਉਂਗੇ ਤੇ ਖੱਟੂਗੇ ਹਨਾ, ਬਹੁਤ ਵਧੀਆ ਆ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕਦੇ ਵੀ ਕੋਈ ਵੀ ਤੁਹਾਨੂੰ ਕੋਈ ਵੀ ਤੰਗ ਨਹੀਂ ਕਰੂਗਾ, ਕੋਈ ਵੀ ਪਰੇਸ਼ਾਨ ਨਹੀਂ ਕਰੂਗਾ। ਉਹ ਜਿਹੜਾ ਬੰਦਾ ਤੁਹਾਨੂੰ ਹਨਾ ਮੂਹਰੇ ਕੁਛ ਵੀ ਕਹੂਗਾ, ਯਾਰ ਇਹਨਾਂ ਮੈਨੂੰ ਭਾਜੀ ਕਿਹਾ ਸੀ, ਇਹਨਾਂ ਮੈਨੂੰ ਰਿਸਪੈਕਟ ਦਿੱਤੀ ਸੀ ਬਹੁਤ ਵੱਡੀ, ਵੀ ਇਹਨਾਂ ਮੈਨੂੰ ਭਾਜੀ ਕਿਹਾ ਸੀ, ਇਹਨਾਂ ਮੈਨੂੰ ਚਾਚਾ ਜੀ ਕਿਹਾ ਸੀ। ਜੀ ਇੱਕ ਲਫ਼ਜ਼ ਆ ਨਾ, ਆਪਣੀ ਲਾਈਫ ਦੇ ਵਿੱਚ ਜੀ ਲਫ਼ਜ਼ ਇਹ ਮੂੰਹ ਦੇ ਉੱਤੇ ਇੰਨਾ ਜ਼ਿਆਦਾ ਤੁਸੀਂ ਰੱਟ ਲਓ ਨਾ, ਜਿੱਦਾਂ ਜਿਵੇਂ ਕਿ ਕਿਤੇ ਵੀ ਜਾਂਦੇ ਤੁਸੀਂ, ਕਿਤੇ ਵੀ ਰਿਸ਼ਤੇਦਾਰੀ ਦੇ ਵਿੱਚ ਜਾਂਦੇ ਆ, ਲਾਈਫ ਦੇ ਵਿੱਚ ਕਿਤੇ ਵੀ ਜਾਂਦੇ ਆ, ਆਪਣੇ ਰਿਸ਼ਤੇਦਾਰਾਂ ਦੇ ਕੁਰਸੀ ਤੇ ਬੈਠੇ ਆ, ਜੀ ਤੋਂ ਇਲਾਵਾ ਜੀ ਤੁਸੀਂ ਇੱਦਾਂ ਮੂੰਹ ਤੇ ਰੱਟਣੀ ਆ, ਜਿਵੇਂ ਕਿ ਤੁਸੀਂ ਸਵੇਰ ਨੂੰ ਉੱਠ ਕੇ ਬੁਰਸ਼ ਕਰਦੇ ਆ ਨਾ, ਉੱਦਾਂ ਤੁਸੀਂ ਦਿਮਾਗ ਦੇ ਵਿੱਚ ਜੀ ਰੱਖਣੀ ਆ ਵੀ ਹਾਂਜੀ ਭਾਜੀ, ਹਾਂਜੀ ਦਾਦੀ ਜੀ, ਹਾਂਜੀ ਮੰਮੀ ਜੀ। ਜੀ ਲਫ਼ਜ਼ ਨਾ ਬਹੁਤ ਵਧੀਆ ਆ। ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਨਾ ਜਿਹੜੀ ਮੇਰੀ ਆ ਥੋੜੀ ਜਿਹੀ ਮੋਟੀਵੇਸ਼ਨ ਆ, ਬਟ ਮੈਂ ਐਡਾ ਵੱਡਾ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਠੀਕ ਆ, ਜੋ ਵੀ ਤੁਹਾਡੇ ਦਿਲ ਵਿੱਚ ਆਂਦਾ, ਜੋ ਕੁਛ ਵੀ ਆਂਦਾ, ਬਟ ਆਪਣੇ ਆਪ ਨੂੰ ਆਪਣੇ ਆਪ ਨੂੰ ਵੀ ਰਿਸਪੈਕਟ ਦਿਓ। ਆਉਣ ਵਾਲੇ ਫਿਊਚਰ ਦੇ ਵਿੱਚ ਜੋ ਵੀ ਤੁਹਾਡਾ ਕੋਈ ਵਿਆਹ ਹੋ ਗਿਆ ਜਾਂ ਕੁਛ ਹੋ ਗਿਆ, ਰਿਸਪੈਕਟ ਆਪਣੀ ਫੈਮਿਲੀ ਦੇ ਨਾਲ ਇੰਨਾ ਪਿਆਰ ਨਾਲ ਰਿਸਪੈਕਟ ਨਾਲ ਗੱਲਬਾਤ ਕਰੋ। ਤੇ ਸਾਰਿਆਂ ਨੂੰ I hope ਸਾਰੇ ਠੀਕ ਹੋਵੋਗੇ। ਮੈਂ ਚਾਰ ਵਾਰੀ I hope hope ਕਹਿਤਾ, ਠੀਕ ਆ। ਚਲੋ ਠੀਕ ਆ, ਮਿਲਦੇ ਆ ਤੀਜੇ ਵਲੌਗ ਦੇ ਵਿੱਚ। ਲਾਈਕ ਕਰੋ, ਸਬਸਕ੍ਰਾਈਬ ਕਰੋ, ਬਾਏ, ਟਾਟਾ।